ਦੇਖੋ ਜੀ, ਪਨੀਰੀ ਆਪਣੀ ਵਧੀਆ ਚੱਲ ਰਹੀ ਹੈ ਬਈ, ਬਹੁਤ ਸੋਹਣੀ ਉੱਠ ਰਹੀ ਹੈ। ਬਾਕੀ ਕੋਈ ਕਬਾੜ ਨਹੀਂ, ਕੋਈ ਕੁਛ ਨਹੀਂ ਹੈ, ਦੇਖ ਲਓ ਸਾਫ ਸੁਥਰੀ ਖੜੀ ਐ। ਬਾਕੀ ਜਿਹੜੀ ਰਾਤ ਸੰਝ ਬੀਜੀ ਆਪਾਂ ਨੇ, उसमें भी देखें जाके। ਚਲੋ ਪਾਣੀ ਤਾਂ ਖਾਲੀ ਲਗਾ ਕੇ ਆ ਸਾਰਾ ਖਾਲੀ ਹੋਇਆ ਵਾ। ਬਾਕੀ ਇਨਮਾ ਵੀ ਵਧੀਆ ਚੱਲ ਰਹੀ ਹੈ, ਦੇਖੋ ਇਹ ਬਾਅਦ ਮਾ ਬੀਜੀ ਵੀ ਆਪਾਂ ਨੇ। ਇੱਕ ਦਿਨ ਦਾ ਫਰਕ ਹੈ ਇਨ ਦੋ ਕਿਆਰਿਆਂ ਮਾ, इसमें ਇੱਕ ਦਿਨ ਪਹਿਲਾਂ ਹੈ, उसमें ਇੱਕ ਦਿਨ ਬਾਅਦ में ਹੈ। ਇੱਕ ਦਿਨ ਦਾ ਹੀ ਬਹੁਤ ਫਰਕ ਹੈ, ਦੇਖ ਲਓ। ਬਾਕੀ इसमें ਆਪਾਂ ਨੇ ਅੱਜ ਬੀਜਣੀ ਹੈ ਹਲੇ, इसमें ਭਰੂੰਗੇ ਪਾਣੀ ਅੱਜ ਆਪਾਂ। ਬੀਜ ਇਸਕਾ ਆਪਾਂ ਨੇ ਕੱਢਿਆ ਵਾ ਪਾਣੀ ਮਾ ਤੇ ਰਾਤ ਕੱਢਤਾ ਤਾਂ ਸੰਝ। ਤੇ ਬਾਕੀ ਉਹ ਦੇਖੋ ਚਾਰ ਥੈਲੀਆਂ ਨੇ, ਉਹ ਵੀ ਲੱਗ ਗਈਆਂ ਹਰਿਆਈ ਮਨ ਲੱਗ ਗਈ ਤਾਂ ਮੂੰਹ ਲੱਗਣ, ਕਿਉਂ ਵਿੱਚ ਦਾਣੇ ਰੁਕੇ ਵੇ ਤੇ ਜਿਹੜੇ ਉਹ ਜੰਮ ਰਹੇ ਬਈ, ਬਹੁਤ ਦਾਣੇ ਜੰਮ ਰਹੇ ਵਿੱਚ ਰੁਕੇ ਵੇ ਤੇ ਜਿਹੜੇ ਦੇਖੋ। ਵਿੱਚ ਜੰਮ ਵੀ ਰਹੇ, ਵਿੱਚ ਹਲੇ ਜਿਹੜੇ ਇਸ ਤਰ੍ਹਾਂ ਹੀ ਪਏ ਆ ਉਹ ਤਾਂ ਜੰਮਣੇ ਹੀ ਨਹੀਂ ਸਮਝ। ਬਾਕੀ ਜਿਹੜਾ ਜੰਮਣੇ ਵਾਲਾ ਤਾਂ ਉਹਦਾ ਕੁੰਡਾ ਫੁੱਟਿਆ ਆ, ਜੰਮ ਰਿਹਾ। ਬਾਕੀ ਅੱਜ ਤਾਂ ਲੱਗ ਰਹੀ ਹੈ ਮੂੰਹ ਕਿ ਪੱਤਾ ਕੱਢਿਆ ਹੀ ਐਨ। ਬਾਕੀ ਲੱਗ ਜਾਣੀ ਐਨ ਵਧੀਆ, ਠੀਕ ਆ ਪਨੀਰੀ। ਵੈਸੇ ਥੋੜ੍ਹੀ ਜਿਹੀ ਕੁਛ ਤਾਂ ਵਿੱਚ ਜੰਮੀ ਨਹੀਂ ਹੈ ਤੀ ਹਲੇ, ਜਰਮੀਨੇਸ਼ਨ ਘੱਟ ਤਾਂ ਇਸ ਕਰਕੇ ਲੱਗ ਰਹੀ ਤੀ। ਕੁਛ ਬੱਤਕਾਂ ਜੀ ਕਰਦੇ ਹੈ ਨੇ, ਕੁਛ ਇਸ ਤਰ੍ਹਾਂ ਪਾਣੀ ਹੈ ਨਹੀਂ ਤਾਂ ਇਸ ਮਾ ਕਿਣੀਆਂ ਪੈ ਗਈਆਂ ਤੀਆਂ, ਉਸ ਕਰਕੇ ਫਿਰ ਇਸਕਾ ਮਿੱਟੀ ਜੀ ਲੱਗ ਗਈ ਤੀ, ਮਿੱਟੀ ਜੀ ਲੱਗਣੇ ਕਰਕੇ ਫਿਰ ਹਰਿਆਈ ਨਹੀਂ ਨਾ ਦਿਖਦੀ ਬਈ। ਬਾਕੀ ਉਹ ਦੇਖੋ ਪਰਾਂ ਵੀ ਲਗਾ ਬੱਤਕਾਂ ਨੇ ਬੁਰਾ ਹਾਲ ਕਰਿਆ ਵਾ।
ਇਸਕਾ ਤਾਂ ਪਾਣੀ ਤਾਰਦੇ ਆ ਆਪਾਂ ਉਹਨਾਂ ਨੂੰ, ਇਸ ਕਿਆਰੀ ਜਿਵੇਂ ਹੀ ਉਤਰ ਜਾਏਗਾ। ਬਾਕੀ ਬੱਤਕਾਂ ਨੇ ਦੇਖੋ ਕਿਆ ਹਾਲ ਕਰਤਾ। ਇਸਮਾ ਆਪਾਂ ਨੇ ਸਾਂਝ ਦੇ ਦਾ ਛਿੱਟਾ ਹਲਕਾ ਦਿਆ ਖੋਲ ਆਪਾਂ ਨੇ ਛੋਟਾ ਜਿਹਾ ਉਤਰ ਜਾਏਗਾ। ਪਾਣੀ ਨਹੀਂ ਆਪਾਂ ਨੇ ਦੇਣਾ ਇਸਮਾ ਦੋ ਤਿੰਨ ਦਿਨ, ਜਦ ਤੱਕ ਐਨ ਕੁੰਡੇ ਨਹੀਂ ਚੱਲਦੇ ਵਧੀਆ। ਕਿਉਂ ਇੱਕ ਤਾਂ ਬਿਨਾਂ ਪਾਣੀ ਦੇ ਵਧੀਆ ਚਲਾ ਬਈ, ਇੱਕ ਗੱਲ ਵਿੱਚ ਨੇ ਫਿਰ ਬੱਤਕਾਂ ਜੀ ਨਹੀਂ ਬੈਠਦੀ, ਨਹੀਂ ਗਾਹ ਪਾ ਦੇ ਨਹੀਂ। ਬਾਕੀ ਆਪਾਂ ਮਾਰਾਂਗੇ ਸੁਹਾਗਾ ਹੀ। ਸੁਖਮਨ ਲਿਆ ਟਰੈਕਟਰ, ਉਹ ਦੇਖੋ ਇਹ ਉਹ ਆ ਗਿਆ। ਉਰਾਂ ਦਾ ਕੰਮ ਚੱਲਨੇ ਕਰਨੀ, ਬਾਕੀ ਦੇਖਾਂਗੇ ਪਰਲੇ ਖੇਤਾਂ ਮਾ ਚੱਲਾਂਗੇ ਜਾਂ ਤਾਂ ਦੇਖ ਲਏ ਆ ਮਾਰ ਕੇ ਗੇੜਾ ਉਰਾਂ ਵੀ। ਚਲੋ ਦਿਖਾਨੇ ਆ ਤੁਹਾਨੂੰ। ਹਾਂ ਜਵਾਨ ਆ ਰਿਹਾ ਉਰਾਂ, ਕਿਆ ਪਤਾ ਆ ਗਿਆ ਕਿਉਂ। इसमें देख क्या ਬੂਟੀ ਜੀ ਜੰਮ ਰਹੀ ਹੈ ਨਹੀਂ, ਪਿਓੜੇ ਜਿਹੇ ਪੱਤੇ ਵਾਲੀ ਉਹ ਹੈ, ਇਹ ਵਾਲੀ ਇਸੀ ਖੇਤ ਮਾ ਹੈ ਨਹੀਂ। ਇਸ ਖੇਤ ਮਾ ਕਿਉਂ ਹੈ ਭਾਈ ਉਹ, क्या ਚੱਕਰ ਹੈ, क्या ਵਜ੍ਹਾ? ਲੱਗ ਜਾਏਗਾ ਸੁਹਾਗਾ
नहीं लगा पता
ਹੈ
नहीं क्या लगा पता मारने।
ਕਹਾਂ। ਹੂੰ ਇਹ ਮੈਂ ਦੇਖੇ ਪਰ ਨਵਾਣਾ ਦੇ ਵਿੱਚ ਮੈਂ ਸਵਾ ਮਾਰਿਆ ਬਣੀ ਹੈ ਕਰਾ ਸਵਾਰ ਕੇ ਜੋ ਲਾਗ ਦੇਖੇ ਲਾਗ ਜਦੋਂ ਹੈ ਕਰਾ ਨਹੀਂ ਲੱਗਿਆ ਬਸ ਵਾਰ ਕੇ। ਜਿੱਥੇ ਜਿੱਥੇ ਪਾਣੀ ਜਿਹਾ ਖੜਿਆ ਡੱਬ ਕੇ ਜੇ ਡੂੰਘਾ ਹੋ ਰਿਹਾ ਫਿਰ।
लग जा।
ਦੇਖ ਗਿੱਲਾ ਸੁੱਕਾ ਕਿਆ ਹੈਗਾ, ਸੁੱਕਾ ਖੇਤ ਤੋਂ ਕੁਛ ਨਹੀਂ ਕਹਿੰਦਾ, ਖੇਤ ਕਿਆ ਹੈਗਾ ਲੱਗ ਜਾਏਗਾ।
रे तो सुक्का खेत देख।
ਸੁਹਾਗਾ ਮਾਰਦੇ ਆ ਉਰਾਂ, ਫਿਰ ਪਰਾਂ ਲੈ ਚੱਲਾਂ ਸੁਹਾਗਾ, ਪਰਾਂ ਸੁਹਾਗਾ ਮਾਰ ਕੇ ਟਿੱਲਰ ਜੋੜ ਦੇਂਗੇ ਉੱਥੇ ਤੇ ਸੰਜੂ ਵਾਲੇ। ਹੂੰ ਉਦਣ ਮਾਰਿਆ ਤਾਂ ਆਪਾਂ ਨੇ ਇਸ ਵਾਰ, ਜਿੱਦਣ ਮੀਂਹ ਆਇਆ ਬਾਈ, ਬਾਰਿਸ਼ ਆ ਗਈ, ਉਦਣ ਬੜਾ ਔਖਾ ਮਾਰਿਆ ਇਸ ਮਾ। ਇੱਕ ਇੱਕ ਫਾਂਟ ਰੱਖ ਕੇ ਮਾਰਾਂਗੇ ਆਪਾਂ। ਦੇਖੋ, ਇੱਕ ਫਾਂਟ ਉਰੇ ਛੱਡਦੀ, ਉਹ ਅਗਲੀ ਫਾਂਟ ਲੈ ਆਣੀ ਆਪਾਂ ਨੇ। ਉਹ ਇਸ ਮਾ ਫਿਰ ਸਿਰੇ ਵੀ ਨਹੀਂ ਕੈੜੇ ਹੁੰਦੇ। ਇੱਕ ਇੱਕ ਫਾਂਟ ਰੱਖ ਕੇ ਜਾਂ ਦੋ ਦੋ ਫਾਂਟਾਂ ਲੈ ਕੇ ਮਾਰਨਾ ਚਾਹੀਦਾ ਸੁਹਾਗਾ। ਸੁਖਮਨ ਜਾ ਰਿਹਾ ਘਰ ਨੂੰ, ਉਹ ਦੇਖੋ। ਵਾਹਿਗੁਰੂ। ਲਓ ਜੀ, ਆਪਾਂ ਚੱਲਦੇ ਹਾਂ ਜੀ ਕਰਲੀ ਵਾਲੇ ਖੇਤਾਂ ਮਾ।
ਉਹ ਸੁੱਖੂ, ਉਹ ਟੌਪਲਿੰਗ ਲੈ ਲੈਂਦਾ, ਟੌਪਲਿੰਗ ਹੈਂ। ਵਧੀਆ ਖਿੰਡ ਰਿਹਾ ਬਈ ਦੇਖੋ, ਹੈ ਤਾਂ ਵਿੱਚ ਵਿੱਚ ਨਰਮ ਜਿਹੀ ਹੈ ਕਿਤੇ ਕਿਤੇ ਨੂੰ, ਪਰ ਐਨ ਵਧੀਆ ਭੁਰ ਰਿਹਾ ਦੇਖੋ। ਨੇ ਖੇਤ ਛੋਟੇ ਆ ਬਈ ਬਹੁਤ। ਰਹਿ ਗਿਆ ਕਿੱਲਾ ਕੁ ਉੱਪਰਲਾ ਮਾਰਨਾ ਇਹਨੂੰ, ਉਹ ਬੋਰ ਵਾਲਾ ਕਿੱਲਾ ਰਹਿ ਗਿਆ। ਉਸਮਾ ਇੱਕ ਖੱਤੀ ਨਰਮ ਹੈ ਥੋੜੀ ਜੀ, ਜਿਸਮਾ ਟਰਾਲੀ ਗੱਡੀ ਦੀ ਉਦਣ ਉਸਮਾ ਪਾਣੀ ਆ ਗਿਆ ਤਾਂ ਗੰਨੇ ਮਾ ਪਾਣੀ ਦਿਆ ਤਾਂ ਪੜੋਸੀਆਂ ਨਾਲ ਪਾਈਪਲਾਈਨ ਗਿਰੀ ਹੋਣੀ ਉਸ ਨੂੰ, ਉਸ ਕਰਕੇ ਨਰਮ ਹੈ ਥੋੜਾ ਜਿਹਾ ਇੱਕ ਸਿਰਾ ਜ਼ਿਆਦਾ। ਮਾਰੇ ਦੇਂਗੇ ਉਸਮਾ ਵੀ ਦੁਬਾਰਾ ਕਿਹੜਾ ਵਾ ਸੁਹਾਗਾ ਲੈ ਗਿਆ ਉਰਾ। ਭਾਵੇਂ ਟਿੱਲਰਾਂ ਟਿੱਲਰਾਂ ਦਾ ਕੰਮ ਰਹੇਗਾ, ਟਿੱਲਰ ਮਾਰ ਦੇਂਗੇ ਨਾ ਅੱਜ। ਬਾਕੀ ਕਬਾੜ ਜੰਮ ਰਿਹਾ ਬਹੁਤ ਦੇਖੋ, ਜੇ ਦੋ ਕੁ ਵਾਰ ਹੋਰ ਮੀਂਹ ਪੈ ਗਿਆ ਇਸ ਤਰ੍ਹਾਂ ਹੀ ਪੂਰਾ ਕਬਾੜ ਚੜ ਜਾਏਗਾ, ਐਨ ਹਰਿਆਈ ਲੱਗ ਜਾਏਗਾ ਮਾਰਨ ਪੂਰੀ। ਬਹੁਤ ਕਬਾੜ ਜੰਮਿਆ ਵਾ। ਸੁੱਖੂ ਆਇਆ ਤਾਂ ਮੋਟਰਸਾਈਕਲ ਲੈ ਕੇ ਕਹਿ ਆਪਣੇ ਸੁੱਖੂ ਮੱਲਾ ਦੀ ਘਰ ਨੂੰ ਲੰਘ ਗਿਆ। ਦੇਖੋ ਬੁਗਲੇ ਹੀ ਬੁਗਲੇ ਫਿਰ ਰਹੇ ਖੇਤ ਮਾ ਬਈ। ਟਰੈਕਟਰ ਖੇਤ ਮਾ ਪਹੁੰਚਣ ਦੋ, ਜਦੀ ਖੇਤ ਮਾ ਆ ਜਾ, ਪਤਾ ਨਹੀਂ ਕਿੱਧਰ ਤੇ ਆਵਾਂ ਕਿੱਧਰ ਤੇ ਨਹੀਂ ਬੰਗਲੇ। ਉਹ ਦੇਖੋ ਕਿੰਨੇ ਫਿਰ ਰਹੇ।
ਲਓ ਜੀ, ਸੁਹਾਗੇ ਦਾ ਗਿਆ ਨਿਬੜ ਆਪਣਾ, ਤੇ ਹੁਣ ਟਿੱਲਰ ਲਿਆ ਮੈਂ ਜੋੜ ਕੇ, ਟਿੱਲਰ ਮਾਰਨਾ ਇਹਨਾਂ ਮੈਂ ਦੂਰ ਦੂਰ ਕੇ ਟਿੱਲਰ ਲੱਗ ਕੇ ਤਾਂ ਜਾ ਕੇ ਕਬਾੜ ਜਾ ਸੁੱਕੇਗਾ ਬਈ। ਪਾੜ ਪਾੜ ਮਾ ਤਾਂ ਫਿਰ ਪਾੜੇ ਜੇ ਰਹਿ ਜਾ, ਫਿਰ ਵਿੱਚ ਰਹਿ ਜਾ ਕਬਾੜ। ਕੱਖ ਜੰਮ ਰਿਹਾ ਬਹੁਤ। ਬਾਕੀ ਰੇਹ ਤਾਂ ਐਨ ਖਿੰਡ ਗਿਆ, ਦੇਖੋ ਕਾਲਾ ਹੋ ਗਿਆ ਖੇਤ, ਐਨ ਖਿੰਡ ਗਿਆ ਸਾਰੇ ਖੇਤ ਮਸੋ ਅੱਗੇ ਗੱਲ। ਇਹ ਦੇਖੋ ਬਾਬੇ ਨੇ ਮੈਂ ਮਾਰ ਕੇ ਦੂਰ ਕੇ ਟਿੱਲਰ। ਬਾਕੀ ਡੌਲਾਂ ਪਾ ਖੁੰਝੇ ਖਾਂਜਿਆਂ ਮਾ ਜਿੱਥੇ ਨੂੰ ਟਰਾਲੀ ਲੰਘੀ ਵੀ ਹੈ ਵਾ ਸਵਾਰ ਕੇ ਜੀਰੀ ਕੀ ਕरें ਤਿਆਰੀ। ਵੈਸੇ ਤਾਂ ਮਿੱਟੀ ਚੜਾਈ ਵੀ ਆਪਾਂ ਨੇ ਡੌਲਾਂ ਪਾ, ਜਿਸ ਕਿਸੇ ਡੌਲ ਮਾ ਹੈ ਕੋਈ ਮਾੜੀ ਮੋਟੀ ਕਸਰ, ਕੋਈ ਨੱਕਾ ਟੁੱਟਿਆ ਵਾ, ਕੋਈ ਖੱਡ ਹੈ ਕਿਤੇ, ਕੋਈ ਖੁੰਝਾ ਸਵਾਰਨੇ ਦਾ, ਉਹ ਕਰਦੇ ਆ ਓਕੇ। ਬ ਸੁਹਾਗਾ ਜੋੜ ਸੁੱਖ ਹੁੰਦੇ ਦੇ ਜੋੜ ਕੇ ਟਿੱਲਰ ਮਾਰ ਦੇਗਾ ਦੁਪਹਿਰੇ ਦੁਪਹਿਰੇ ਕਸਾਂਝ ਨੂੰ ਮਾਰਨੇ ਕਮਾਨ ਦੁਪਹਿਰੇ ਬਾਅਦ ਮਾਰਨੇ। ਜੋੜ ਸੁਹਾਗਾ। ਉਦਣ ਉਸਕੀ ਗੁੱਲੀ ਹੀ ਖੋ ਦੀ ਪਿੱਛੇ ਟੌਪ ਲਿੰਕ ਕੀ ਭਲੀ ਚੰਗੀ ਪਿੱਛੇ ਟੰਗੀ ਰਹੇ ਕਰੇ ਦੀ। ਅਜਾਂ ਤਾਂ ਯੂਜ ਆ ਮਿਲ ਗਿਆ, ਉਹ ਗੁੱਲੀ ਲਿਆ ਹੋਏਗੀ, ਗੁੱਲੀ ਬਿਨਾ ਉਸਮਾ ਪੈਂਦਾ ਨਹੀਂ ਫਿਰ, ਬਰੀਕ ਵਾਲੀ ਗੁੱਲੀ ਆ ਉਹ। ਘਰਾਂ ਪਈ ਵੀ ਹੈ ਤੇ ਇੱਕ ਕਿਹਾ ਤਾਂ ਦੇਖ ਲੈ ਮੈਂ ਉਸਮਾ ਚਾਬੀਆਂ ਵਾਲੇ ਝੋਲੇ ਮਾ ਦੇਖੀ ਨਹੀਂ ਬਸ। ਹੋਰ ਚੱਲ ਆਣ ਦੇ। ਚੱਲ ਆਪਾਂ ਚੱਲਦੇ ਮੋਟਰਸਾਈਕਲ ਲੈ ਕੇ।
ਬਾਕੀ ਸਟਾਰਟਰ ਵੀ ਲਿਆ ਮੈਂ, ਅਬ ਸਟਾਰਟਰ ਵੀ ਲਵਾ ਦੇ। ਪਰਾਂ ਪੈਪ ਪਵਾਂਗੇ, ਦੋ ਪੈਪ ਪਵਾ ਦੇ ਪਰਲੇ ਬੋਰ ਮਾ। ਪੈਪ ਤਾਂ ਪਈ ਹੀ ਲੈਣੇ ਵੀ ਬਾਈ। ਚਲੋ ਚੱਲਦੇ, ਜੜਵਾ ਦਈਏ ਟਿੱਲਰ। ਬਾਹਰ ਹੈ ਜੀ ਖੇਤ ਸੁਖਮਨ ਤੇ ਬੁਗਲੇ ਰਾਜਾ ਜੀ ਦੇਖੋ ਪਿੱਛੇ ਪਿੱਛੇ ਫਿਰ ਰਹੇ ਹੈ, ਇਹ ਵੀ ਆਪਣੀ ਕਰ ਰਹੇ ਪੇਟ ਪੂਜਾ। ਤੇ ਤਲਦੇ ਦੁਆੜੇ ਮਾਂ ਟੱਟੀਰੀ ਨੇ ਦੇ ਵੇ ਆਂਡੇ ਬਈ। ਤਾਂ ਆਪਾਂ ਮਾਰ ਰਹੇ ਤੇ ਸੁਹਾਗਾ, ਸੁਹਾਗਾ ਮਾਰਦੇ ਵੇ ਨਾ ਤਾਂ ਉਹ ਉੱਠ ਕੇ ਬੋਲੀ, ਉਹ ਪਤਾ ਨਹੀਂ ਬੈਠੀ ਤੇ ਪਤਾ ਨਹੀਂ ਆਸਾ ਪਾਸਾ ਗਈ ਵੀ ਦੀ, ਮੈਂ ਵੀ ਨਹੀਂ ਖਿਆਲ ਕਰਿਆ, ਹੈ ਹੀ ਨਹੀਂ ਦੀ ਉਰੇ ਜਦ ਮੇਰੇ ਖਿਆਲ ਤੇ ਉਹ ਕਿ ਬੈਠੀ ਹੁੰਦੀ ਫਿਰ ਤਾਂ ਦਿਖ ਜਾਂਦੀ। ਇਹੋ ਫਾਂਟ ਲੈ ਕੇ ਮੈਂ ਲੰਘ ਗਿਆ, ਜਦ ਇੱਧਰ ਦੇ ਫਿਰ ਦੁਬਾਰਾ ਦੂਈ ਫਾਂਟ ਲੈ ਕੇ ਆਇਆ ਮੈਂ ਉਰੇ ਨੂੰ, ਫੇਰ ਨਿਗਾਹ ਪਿਆ ਮੈਂ ਵੀ ਟਟੀਰੀ ਬੈਠੀ ਉਰੇ ਵੀ, ਆ ਤਾਂ ਅੰਡੇ ਹੋਣਗੇ ਤਾਂ ਹੀ ਬੈਠੀ ਹੈ, ਜੇ ਨਾ ਅੰਡੇ ਹੁੰਦੇ ਵੇ ਤਾਂ ਉੱਠ ਕੇ ਦੌੜ ਜਾਂਦੀ। ਦੋ ਅੰਡੇ ਦੇ ਵੇ ਦੇਖੋ, ਇਹ ਦੇਖੋ ਇਹ ਉਹ ਚਲੇ ਗਈ। ਉਸਨੂੰ ਪਤਾ ਵੀ ਉਹ ਕੁਛ ਨਹੀਂ ਕਹਿਣੇ ਕਾ ਵੀ ਛੇੜਨੇ ਕਾ ਨਹੀਂ ਹੈ। ਜੇ ਕੋਈ ਉਰਾ ਆ ਗਿਆ ਕੁੱਤਾ ਕਾਤਾ ਦੇਖਿਓ ਕਿਤਨਾ ਰੌਲਾ ਪਾ ਦੇਗੀ। ਸੁਖਮਨ ਨੂੰ ਵੀ ਦੱਸਦੇ ਆਪਾਂ ਵੀ ਅੰਡੇ ਪਏ ਆ ਉਰੇ, ਕਿਤੇ ਉਹ ਬਾਬ ਉਹਦੇ ਵਿੱਚੋਂ ਵਿਚਾਰੀ ਕੇ ਪਾਪ ਲੱਗੇਗਾ ਬਈ। ਮੈਂ ਵੀ ਦੂਏ ਗੇੜੇ ਨੂੰ ਦੇਖਿਆ, ਉਹੀ ਰੱਬ ਕਹਿੰਦੇ ਨੀ ਵੀ ਰੱਬ ਬਚਾਣੇ ਵਾਲਾ ਕੋਈ ਨਹੀਂ ਮਾਰ ਸਕਦਾ। ਸੁਹਾਗੇ ਦਾ ਫਾਂਟ ਗੇੜਾ ਦੇਖ ਲਓ ਕਿੱਥੇ ਨੂੰ ਗਿਆ ਵਾ, ਐਨ ਜਮਾਂ ਕਿਨਾਰੇ ਪਰ ਨੂੰ ਆਇਆ ਵਾ, ਦੇਖ ਲਓ ਗੇੜਾ ਐਨ ਕਿੱਥੇ ਅੰਡੇ ਪਏ ਆ ਦੇਖ ਲਓ, ਔਰ ਕਿੱਥੇ ਨੂੰ ਸੁਹਾਗਾ ਆਇਆ ਵਾ। ਇੱਧਰ ਦੇ ਫ- ਫਾਂਟ ਲੈ ਕੇ ਆਇਆ ਮੈਂ ਜਦ ਮੈਂ ਨਹੀਂ ਦੇਖੇ ਵੀ ਉਰੇ ਅੰਡੇ ਪਏ ਆ ਬਈ। ਮੇਰੇ ਖਿਆਲ ਤੇ ਤਾਂ ਜਦ ਟਟੀਰੀ ਹੈ ਹੀ ਨਹੀਂ ਦੀ ਉਰੇ, ਕਿ ਜੇ ਟਟੀਰੀ ਹੁੰਦੀ ਫਿਰ ਤਾਂ ਉਹ ਰੌਲਾ ਪਾਉਂਦੀ, ਆਸਾ ਪਾਸਾ ਹੋਣੀ, ਕੁਛ ਨਹੀਂ ਕਹਿ ਸਕਦੇ। ਜਦ ਉਰਾਂ ਤੇ ਗੇੜਾ ਲੈ ਕੇ ਆਇਆ ਮੈਂ ਫਿਰ ਦੇਖਿਆ ਟਟੀਰੀ ਬੈਠੀ। ਮੈਂ ਕਿਹਾ ਆਂਡੇ ਆ ਉਰੇ, ਦੱਸ ਦਈਏ ਸੁਖਮਨ ਨੂੰ ਵੀ, ਕਿਉਂ ਜੇ ਆਸਾ ਪਾਸਾ ਹੋਈ ਉਸ ਨਹੀਂ ਪਤਾ ਲੱਗਣਾ ਵੀ ਆਂਡੇ ਆ ਉਰੇ। ਉਹ ਲੰਘ ਗਈ, ਕਿੱਧਰ ਲੰਘ ਗਈ? ਉਹ ਉੱਥੇ ਨੂੰ ਖੜੀ ਤੀ ਵਾ, ਕਿੱਥੇ ਗਈ?
ਉਹ ਫਿਰ ਰਹੀ ਹੈ ਟਰੈਕਟਰ ਕੇ ਲਾਗ ਉਹ ਸਾਹਮਣੇ। ਓਏ ਆਂਡੇ ਔਰਾ ਡਿੱਗਣਗੇ ਆਂਡੇ। ਬਾਕੀ ਦੇਖੋ ਰੇ ਰੇ ਪਿਆ ਬਈ, ਇਹ ਦੇਖੋ। ਸੋ ਅੱਗੇ ਗੱਲ ਤਾਂ ਐਨ ਭੁਰ ਜਹਾ ਇੰਡੂਆ ਇੰਡੂਆ ਇੰਡੂਆ। ਬਾਕੀ ਨਾ ਥੈਲੇ ਥੁੱਲੇ ਜੇ ਬਹੁਤ ਹੈ ਹਲੇ ਵਿੱਚ, ਲਫਾਫਾ ਕੋਈ ਥੈਲਾ। ਲਓ ਜੀ, ਇੱਕ ਕਿਆਰੀ ਹੋਰ ਕਰ ਲਈ ਤਿਆਰ ਆਪਾਂ ਨੇ, ਦੋ ਥੈਲੀਆਂ ਕੀ। ਇਸ ਮਾ ਆਪਾਂ ਨੇ ਬੀਜਣੀ ਹੈ ਬਈ ਪਚੱਤਰ ਜ਼ੀਰੋ ਇੱਕ। ਤੇ ਪਾਣੀ ਭਰ ਕੇ ਸੁਹਾਗੀ ਮਾਰ ਦੇਣੀ ਤੇ ਸ਼ਾਮ ਨੂੰ ਬੀਜ ਪਾ ਦੂੰਗੇ। ਬਾਕੀ ਸੁਖਮਨ ਬਾਹਰ ਆ ਇੱਧਰ ਖੇਤ, ਉਹ ਦੇਖੋ ਸਾਹਮਣੇ ਚੱਲ ਰਿਹਾ ਥੱਲੇ ਡੂੰਘਿਆਂ ਗਿਆ ਮੈਂ ਪੰਜ ਕਨਾਲ ਮਾ। ਇੱਧਰ ਮੋਟਰਸਾਈਕਲ ਤੇ ਪਤਾ ਨਹੀਂ ਕੌਣ ਫਿਰ ਰਿਹਾ ਹੈ। ਅੱਜ ਹੋ ਗਈ ਤਰੀਕ ਪੰਜ ਹੈ, ਖਬਰ ਨਹੀਂ ਛੇ ਹੈ ਬਈ, ਤਰੀਕ ਵੀ ਨਹੀਂ ਯਾਦ ਸਾਡੇ ਤਾਂ। ਛੇ ਹੋ ਗਈ ਹੋਣੀ ਮੇਰੇ ਖਿਆਲ ਤੇ, ਪਤਾ ਨਹੀਂ ਪੰਜ ਹੈ ਬਈ, ਕੁਛ ਨਹੀਂ ਯਾਦ। ਲਗਭਗ ਬਾ ਪੰਦਰਾਂ ਤਰੀਕ ਨੂੰ ਆਪਾਂ ਨੇ ਸ਼ੁਰੂ ਕਰ ਦੇਣੀ। ਬਈਏ ਆਪਣੇ ਪਾ ਜਿਹੜੇ ਰੇਹ ਗੇਰ ਰਹੇ ਤੇ ਉਹੀ ਕਹਿ ਰਹੇ हैं हम लगाएंगे जीरी, हम लगाएंगे। रात भी ਆਪਾਂ पैसे दे गए उनके, जद हम पांच बंदा लाडी भाई हम वहीं बैठेगा घर पर। मखा चल बैठ जाओ भाई, जीरी हम लगाएगा और को मत बोलना किसी को। मखा तुम लगा लियो भाई, ਪਰ ਲਾਣੀ ਪੈਣੀ ਸੰਘਣੀ, ਮਹਾ ਲਾਇਓ ਤਾਂ ਕਦੀ ਬਾਅਦ ਮਾ ਕਹੇ ਫਿਰ।
ਉਹ ਬਾਤ ਆਪਾਂ ਨੇ ਪਹਿਲਾਂ ਖੋਲ ਲਈ, ਮੈਂ ਵੀ ਆਪਾਂ ਲੋਕਲ ਲਵਾਈ ਕਰਾਂ ਤੇ ਤੀਵੀਆਂ ਪਤੇ, ਇਸ ਕਰਕੇ ਵੀ ਲਾਣੀ ਪਊਗੀ ਸੰਘਣੀ, ਜੇ ਲਾਉਂਗੇ ਤਾਂ ਲਾਇਓ। ਇੱਕ ਨੰਬਰ ਜੀਰੀ ਲਗਾਏਗਾ ਲਾਡੀ ਭਾਈ, ਇੱਕ ਨੰਬਰ। ਚਲੋ ਮੋਟਰ ਕਰ ਦਈਏ ਬੰਦ, ਹੋ ਗਿਆ ਪਾਣੀ ਕਿਆਰੇ ਮਾ। ਠੰਡਾ ਠੰਡਾ ਪਾਣੀ ਚੱਲ ਰਿਹਾ, ਠੰਡਾ ਠੰਡਾ ਪਾਣੀ। ਇੱਕ ਨੰਬਰ ਪਰ ਚਲਾਈ ਵੀ ਆਪਾਂ ਨੇ ਇੱਕ ਬਟਨ ਤੇ। ਖਿੱਚ ਲੈ ਗਿਆ, ਖਿੱਚ ਲਿਆ ਕੰਮ। ਸੁੱਖੂ ਨੂੰ ਪਿਲਾ ਦਈਏ ਠੰਡਾ ਬਈ। ਆਪਾਂ ਲੈ ਕੇ ਆਏ ਆ ਸੁੱਖੂ ਵਾਸਤੇ ਕੋਕ, ਨਾਲ ਨਿੰਬੂ, ਨਿੰਬੂ ਨਿਚੋੜ ਕੇ ਪਿਲਾਈਏ ਕੋਕ ਸੁਖਮਨ ਨੂੰ। ਇਹੀ ਲਾਈਨ ਕਿਹਾ ਮੈਂ ਪਹਿਲਾਂ, ਉਹ ਲਾਈਨ ਕੱਢ ਦਿਓ ਘਰਾਂ ਤੱਕ।